ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਕਾਟਨ ਦੇ ਕਢਾਈਆਂ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਕਾਟਨ ਦਾ ਸੂਟ ਮਿਲੇਗਾ ਆਲ ਓਵਰ, ਜਿਸ ਦੇ ਫਰੰਟ ਦੇ ਉੱਪਰ ਵਰਕ ਰਹੇਗਾ ਤੇ ਨਾਲ ਤੁਹਾਨੂੰ ਜਿਹੜਾ ਹੈਗਾ ਆ ਉਹ ਚਨੌਨ ਦਾ ਦੁਪੱਟਾ ਮਿਲੇਗਾ। ਇਹ ਵਾਲਾ ਹੋਏਗਾ ਜਿਹੜਾ ਵਿਸਕੋਸ ਔਰਗੈਂਜ਼ਾ ਦਾ ਸਟੱਫ ਰਹਿਣ ਵਾਲਾ। ਇਹ ਵਾਲਾ ਜਿਹੜਾ ਹੋਏਗਾ ਬਰਬਰੀ ਦੇ ਉੱਪਰ ਤੁਹਾਨੂੰ ਹੈਗਾ ਜਿਹੜਾ ਨਾਟ ਵਰਕ ਰਹਿਣ ਵਾਲਾ ਮਿਲੇਗਾ ਔਰ ਇਹ ਵਾਲਾ ਜਿਹੜਾ ਨਾਟ ਵਰਕ ਹੋਏਗਾ ਕਰੇਪ ਦੇ ਉੱਪਰ ਹੋਏਗਾ। ਸਭ ਦਾ ਜਿਹੜਾ ਪ੍ਰਾਈਸ ਹੋਏਗਾ ਵੱਖਰਾ ਵੱਖਰਾ ਹੋਏਗਾ। ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਹੈਗੇ ਨੇ ਇਹ। ਇਹ ਵਾਲੇ ਜਿਹੜੇ ਸੂਟ ਹੈਗੇ ਇਹ ਕਾਟਨ ਦੇ ਹੋਣਗੇ, ਮੈਚਿੰਗ ਬਾਟਮ ਦੇ ਨਾਲ ਰਹਿਣ ਵਾਲੇ ਹੈਗੇ ਆ ਔਰ ਬਾਟਮ ਦੇ ਉੱਪਰ ਵਰਕ ਰਹੇਗਾ ਤੇ ਨਾਲ ਤੁਹਾਨੂੰ ਡਿਜ਼ਾਈਨਰ ਜਿਹਾ ਕਾਟਨ ਦਾ ਖੁੱਲ੍ਹਾ ਡੁੱਲਾ ਦੁਪੱਟਾ ਮਿਲੇਗਾ। ਰੂਟੀਨ ਦੇ ਲਈ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ ਸੂਟ ਹੈਗਾ, ਸਿਰਫ ਸਿਰਫ 1150 ਰੁਪਏ ਦੇ ਵਿੱਚ। ਔਰ ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲ ਜਾਣਗੇ, ਬਹੁਤ ਹੀ ਜ਼ਿਆਦਾ ਸੋਹਣੀ ਇਹ ਕਾਟਨ ਹੈਗੀ ਹੈ, ਜਿਸ ਨੂੰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੈਗੇ ਹੋ। ਔਰ ਇਹ ਵਾਲਾ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ ਜਿਹਾ ਪੀਸ ਹੈਗਾ ਆ, ਬਾਟਮ ਵਰਕ ਦਾ ਪੀਸ ਹੋਏਗਾ ਤੇ ਨਾਲ ਤੁਹਾਨੂੰ ਖੁੱਲ੍ਹਾ ਡੁੱਲਾ ਜਿਹੜਾ ਹੈਗਾ ਉਹ ਸੁਪਰ ਨੈਟ ਦਾ ਦੁਪੱਟਾ ਮਿਲੇਗਾ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ 999 ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ ਵਿਦ ਦੁਪੱਟਾ, ਸਿਰਫ ਤੇ ਸਿਰਫ 999 ਰੁਪਏ ਦੇ ਵਿੱਚ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲ ਜਾਣਗੇ, ਕਾਟਨ ਦਾ ਜਿਹੜਾ ਆਲ ਓਵਰ ਸੂਟ ਰਹੇਗਾ, ਜਿਸ ਦੇ ਫਰੰਟ ਦੇ ਉੱਪਰ ਪੈਚ ਵਰਕ ਰਹੇਗਾ, ਪਲੱਸ ਲੇਸਿਸ ਲਗਾ ਕੇ ਡਿਜ਼ਾਈਨਿੰਗ ਕੀਤੀ ਗਈ ਤੇ ਨਾਲ ਤੁਹਾਨੂੰ ਮਸਲੀਨ ਕਾਟਨ ਦੇ ਟਾਈ ਡਾਈ ਦੇ ਦੁਪੱਟੇ ਮਿਲ ਜਾਣਗੇ। ਔਰ ਇਹ ਵਾਲਾ ਜਿਹੜਾ ਸਟਾਫ ਹੋਏਗਾ ਰਾਮਟੈਕਸ ਬ੍ਰਾਂਡ ਦਾ ਸਟਾਫ ਹੋਏਗਾ, ਬਰਬਰੀ ਜਿਹੜਾ ਹੈਗਾ ਆ ਉਹ ਇਹਨਾਂ ਦਾ ਫੈਬਰਿਕ ਹੋਏਗਾ ਤੇ ਨਾਲ ਤੁਹਾਨੂੰ ਜਿਹੜੀ ਮਸਲੀਨ ਕਾਟਨ ਦੀ ਬਾਟਮ ਮਿਲੇਗੀ ਔਰ ਨਾਲ ਤੁਹਾਨੂੰ ਡਿਜ਼ਾਈਨਰ ਜਿਹਾ ਦੁਪੱਟਾ ਮਿਲੇਗਾ। ਔਰ ਇਹ ਵਾਲੇ ਜਿਹੜੇ ਕਾਟਨ ਦੇ ਡਿਜ਼ਾਈਨਰ ਸੂਟ ਰਹਿਣ ਵਾਲੇ, ਪ੍ਰਾਈਸ ਬਹੁਤ ਹੀ ਘੱਟ।